ਮੇਰਾ ਖਲ rau ਉਹਨਾਂ ਨਾਲ ਸੀ ਕਹਿੰਦਾ ਮੈਂ ਸਿੱਟੀ ਬੰਦ ਐ ਐਸਚੋਂ ਆ ਤੈਨੂੰ ਪਤਾ ਲੰਗਰ ਕਿ ਮਿਲਿਆ ਇੱਥੇ ਤੈਨੂੰ ਕੀ ਮਨਜ਼ੂਰੀ ਆ ਤੇ ਸਾਰੇ ਭਗਤ ਬਣਿਆ ਨੇ ਕਹਿੰਦਾ ਇਹ ਸਾਡੀ ਬੇਇੱਜ਼ਤੀ ਕਰਕੇ ਸਾਨੂੰ ਇਹਨਾਂ ਨੇ ਲੰਗਰ ਬੰਦ ਕਰੋ ਕਹਿੰਦਾ ਇੱਥੇ ਕੋਈ ਛੋਟਾ ਲੰਗਰ ਚੱਲ ਮੇੜਾ ਮੈਂ ਫਿਰ ਦੂਜੀ ਕੀਤ ਕਿਹਾ ਕਿ ਤੈਨੂੰ ਕੀ ਕੀਤਾ ਤੂੰ ਸਿਰ ਬਾਰੇ ਅਸੀਂ ਕੁਛ ਨਹੀਂ ਕਹਿਆ ਜੀ ਅਸੀਂ ਚੁੱਪ ਕਰਕੇ ਥੋੜੀ ਜਿਹੀ ਦੇ ਬਾਅਦ ਸਾਈਲੈਂਟ ਹੋ ਗਏ ਕਿੰਨਾ ਜਦੋਂ ਲੰਗਰ ਲਾਉਂਦੇ ਆ ਰਹੇ ਉਹਨਾਂ ਇਹ ਤਕਰੀਬਨ 28-30 ਸਾਲ ਤੋਂ ਲੱਗਦਾ ਜੀ ਇਹ ਪੁੱਛਿਆ ਵੀ ਨਹੀਂ ਉਹਨੇ ਆ ਕੇ ਵੀ ਲੰਗਰ ਕੁਛ ਨਹੀਂ ਪੁੱਛਿਆ ਕਹਿੰਦੇ ਵੱਡੇ ਤੁਸੀਂ ਇੱਥੇ ਕਾਫੀ ਤਕਰੀਬੋਂ ਨਸੀਬ ਜੀ 4-500 ਬੰਦਾ ਕੀ ਅੱਗੇ ਹੁਣ ਤੁਸੀਂ ਕੀ ਕਰਨੇ ਆ ਤੁਸੀਂ ਦੇਖੋ ਅਸੀਂ ਤਾਂ ਹਰ ਸਾਲ ਹੀ ਲੰਗਰ ਲਾਉਂਨੇ ਜੀ ਸਾਨੂੰ ਤਾਂ ਇਨਸਾਫ ਕਰਨ ਲੱਗਦਾ ਸੀ ਕਿਸਮ ਚੰਗਾ ਮਾੜਾ ਕਹਿੰਦੇ ਨਹੀਂ ਅਸੀਂ ਕਿਹੜਾ ਕਿਸੇ ਨੂੰ ਡੋਨੇਸ਼ਨ ਲੈ ਕੇ ਲਾਉਂਨੇ ਇਸ ਦਾ ਆਪਣੇ ਸ਼ਰਧਾ ਨਾਲ ਅਸੀਂ ਲੰਗਰ ਦਾ ਪ੍ਰੋਮ ਬਣਾਉਂਦੇ ਆ ਆਪਣੇ ਸਖਸੀਅਤ ਨੇ ਹਰ ਧਾਰਮਿਕ ਕਾਰਜਕ੍ਰਮ ਦੇ ਜਾਗਰਣ ਚ ਵੱਡੇ ਵੱਡੇ ਕਲਾਕਾਰ ਆ ਸਾਊਂਡ ਜਾਂਦਾ ਹੈ ਕਿ ਨਾਮ ਆ ਕਈ ਨਾਮਵਰ ਸਿੰਗਰ ਇਦਾਂ ਦੇ ਵੀ ਆ ਜਿਹੜੇ ਉਹਨਾਂ ਦੀ ਸ਼ਰਤ ਇਹ ਹੁੰਦੀ ਹੈ ਕਿ ਬਿੱਟੂ ਸਾਊਂਡ ਦਾ ਸਾਡੇ ਸਾਊਂਡ ਲੱਗਣਾ ਚਾਹੀਦਾ ਇਹ ਹਮੇਸ਼ਾ ਪਿਛਲੇ ਪੱਤੀ ਦੀ ਸਾਲ ਤੋਂ ਲੰਗਰ ਲਗਾਉਂਦੇ ਆ ਰਿਹਾ ਮਾਤਾ ਨੈਣਾ ਦੀ ਜਿਦੂ ਚਾਲੇ ਚੱਲਦੇ ਆ ਮੈਂ ਵੀ ਕਈ ਸਾਲ ਤੋਂ ਆ ਰਿਹਾ ਅੱਜ ਜੋ ਇਹਨਾਂ ਨੇ ਦੱਸਿਆ ਕਿ ਮੇਰੇ ਬੱਚਿਆਂ ਦੇ ਸਾਹਮਣੇ ਮੇਰੀ ਫੈਮਿਲੀ ਦੇ ਸਾਹਮਣੇ ਮੇਰੇ ਸਟਾਫ ਦੇ ਸਾਹਮਣੇ ਸਾਡੇ ਹੋਰ ਸੇਵਾਦਾਰਾਂ ਦੇ ਸਾਹਮਣੇ ਸਤਿਕਾਰਯੋਗ ਐਸੋ ਚੋਂ ਸਾਹਮਣੇ ਗਾਲਾਂ ਕੱਢੀਆਂ ਤੇ ਕਿਹਾ ਵੀ ਤੁਹਾਡੇ ਕੋ ਪਰਮਿਸ਼ਨ ਹੈ ਲੰਗਰ ਦੀ ਨਹੀਂ ਲੰਗਰ ਕਿਉਂ ਲਾਇਆ ਵੱਡੇ ਭਗਤ ਇਹਨਾਂ ਸਾਰੀਆਂ ਗੱਲਾਂ ਤੋਂ ਐ ਲੱਗਦਾ ਕਿ ਪੰਜਾਬ ਦੇ ਵਿੱਚ ਹਿੰਦੂ ਸੇਵ ਨਹੀਂ ਹੈ ਪਰ ਮੇਰੀ ਐਸਪੀ ਸਾਹਿਬ ਨਾਲ ਗੱਲ ਹੋਈ ਹੈ ਉਹਨਾਂ ਨੇ ਵਿਸ਼ਵਾਸ ਲਾਇਆ ਐਸਪੀ ਡੀ ਸਾਹਿਬ ਨਾਲ ਕਿ ਜਿਹੜੇ ਵੀ ਐਸਟੀਓ ਸਾਹਿਬ ਨੇ ਇਦਾਂ ਮਿਸਬੀਵ ਕੀਤਾ ਉਹਦੇ ਖਿਲਾਫ ਤੁਰੰਤ ਐਕਸ਼ਨ ਦਿੱਤਾ ਜਾਏਗਾ ਪੰਜਵੇਂ ਬਿੱਟੂ ਜੀ ਨੂੰ ਵੀ ਬੁਲਾਇਆ ਤੇ ਸਾਡੇ ਸੰਗਠਨ ਦੇ ਲੋਕ ਸਾਡੇ ਰਾ ਕੋਮੀ ਐਡਵਾਈਜ਼ਰ ਕਮਲਜੀਤ ਸਿੰਘ ਕਮਲਜੀਤ ਮਾਨ ਕਸ਼ਮੀਰ ਜੀ ਅਰੰਗ ਗੁਪਤਾ ਜੀ ਤੇ ਬਾਕੀ ਸੰਗਠਨ ਦੇ ਲੋਕ ਵੀ ਜਾਣਗੇ ਮੈਨੂੰ ਪੂਰੀ ਉਮੀਦ ਹੈ ਸਤਕਾਰ ਹੋਵੇ ਐਸਐਸਪੀ ਸਾਹਿਬ ਐਸਪੀ ਸਾਹਿਬ ਇਦਾਂ ਦੇ ਬੰਦੇ ਦੇ ਖਿਲਾਫ ਐਕਸ਼ਨ ਵੀ ਲੈਣਗੇ ਤੇ ਦੁਬਾਰਾ ਇਹ ਪਬਲਿਕਲੀ ਪੋਸਟ ਤੇ ਨਹੀਂ ਲਾਣਗੇ جے ਮੈਸੇਜ ਆ ਮੈਨੂੰ ਪੂਰੀ ਉਮੀਦ ਹੈ ਜੇ ਨਹੀਂ ਹੋਇਆ ਤਾਂ ਮਜਬੂਰਨ ਸਾਨੂੰ ਕੱਲ ਨੂੰ ਪੰਜਾਬ ਦੇ ਸਾਰੇ ਸਮਿੱਥਰਾਂ ਨੂੰ ਹੱਥ ਜੋੜ ਕੇ ਅਪੀਲ ਕਰਨੀ ਪਏਗੀ ਕਿ ਇੱਥੇ ਆ ਲੰਗਰ ਲਾਉਣ ਲਈ ਵੀ ਜੇ ਲਾਈ ਦਿੱਤਾ ਮੰਨ ਲਓ ਪਰਮਿਸ਼ਨ ਲੈਣੀ ਵੀ ਜ਼ਰੂਰੀ ਹੈ ਤੁਸੀਂ ਤਰੀਕੇ ਨਾਲ ਕਰੋ ਵੀ ਭਾਈ ਸਾਹਿਬ ਪਰਮਿਸ਼ਨ ਲਈ ਹੈ ਜੇ ਨਹੀਂ ਲਈ ਤਾਂ ਲੈ ਲਓ ਨੀ ਇਹ ਪੈਸਾ ਬੰਦ ਕਰ ਦੋ ਤਰੀਕਾ ਮਾਂ ਬਹਿਨ ਦੀ ਗੱਲ ਕਰਦਾ ਕੀ ਤੁੱਕ ਬਣਦਾ ਵੱਡੇ ਬਗਤ ਛੋਟੇ ਬਗਤ ਕਹਿੰਦਾ ਕੀ ਤੁੱਕ ਬਣਦਾ ਇਹੀ ਜੇ ਸ਼ਬਦ ਮੈਂ ਜਾਂ ਬਿੱਟੂ ਦੀ ਕਿਸੇ ਹੋਰ ਧਰਮ ਦੇ ਬੰਦਿਆਂ ਬਾਰੇ ਕਿਸੇ ਹੋਰ ਦੇ ਲੰਗਰ ਬਾਰੇ ਕਹਿੰਦੇ ਸੰਦੋਂ ਪਰਚਾ ਦੇ ਕੇ ਅੰਦਰ ਦੇਣਾ ਸੀ ਇਹ ਤਲਵਾਰਾਣਾ ਵੱਢ ਦੇਣਾ ਸੀ ਮਤਲਬ ਹਿੰਦੂਆਂ ਨੂੰ ਇਹ ਤਾਂ ਤਲਵਾਰਾਣਾ ਵੱਢੋਂਗੇ ਜੇ ਲੰਗਰ ਲਾਉਂਗੇ ਤੁਸੀਂ ਐਸਐਚਓ ਗਾਲਾਂ ਕੱਢਣਗੇ ਵੈਸੇ ਪੰਜਾਬ 'ਚ ਕਦੇ ਪੁਲਿਸ ਇਦਾਂ ਕਰਦੀ ਦੇਖੀ ਤਾਂ ਨਹੀਂ ਇਹ ਕੋਈ ਹੰਕਾਰੇ ਹੋਏ ਐਸਐਚਓ ਸਾਹਿਬ ਹੈ ਮੇਰੀ ਐਸਐਚਓ ਸਾਹਿਬ ਬੇਨਤੀ ਹੈ ਇਦਾਂ ਹੰਕਾਰ ਨਾ ਕਰੋ ਸੋ ਅੱਜ 5 ਵਜੇ ਜੇ ਐਸਪੀ ਸਾਹਿਬ ਮੈਨੂੰ ਉਮੀਦ ਹੈ ਐਕਸ਼ਨ ਲੈ ਲੈਣਗੇ ਨਹੀਂ ਤਾਂ ਵੈ ਸਿਕਸਨਾ ਦਾ ਇਤਿਹਾਸ ਸਭ ਨੂੰ ਪਤਾ ਹੀ ਹੈ ਜੈ ਸ਼੍ਰੀ